ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਰੁਪਿੰਦਰ ਦੂਦਾ ਪੁੱਜ ਗਿਆ, ਉਧਰ Shillu ਪੁੱਜ ਰਿਹਾ। Shillu ਦੁਨੀਆ ਦਾ ਬਹੁਤ ਵੱਡਾ ਟਾਪਰ Kabaddi ਖਿਡਾਰੀ। ਸੁਰਖਪੁਰੀਆ ਸੰਜੀਵ ਪੰਡਤ ਜੀ ਵੀ ਆਏ ਨੇ। ਪੰਡਤ ਜੀ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਕੁਝ ਸਾਹਿਬਾਨ ਸਾਡੇ ਕੋਲ ਪੁੱਜੇ ਨੇ, ਸਾਰਿਆਂ ਦਾ ਨਿੱਘਾ ਸਵਾਗਤ ਹੈ। Shillu ਹਰਿਆਣੇ ਵਾਲਾ, ਆਓ Shillu ਨੂੰ ਕਿਹੜਾ ਕਿਹੜਾ ਪਿਆਰ ਕਰਦਾ ਇੱਕ ਵਾਰੀ। Shillu ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਰੇਡਰ ਸੋਚਾਂ ਵਿੱਚ ਪਏ ਫਿਰਦੇ ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ, ਕਹਿੰਦਾ ਹੋਤਾ ਹੈ ਜੋ ਹੋਨੇ ਦੋ, ਹੋਤਾ ਹੈ ਜੋ ਹੋਨੇ ਦੋ। ਕੀਤੀ ਹੋਈ ਮਿਹਨਤ ਦੇ ਉੱਪਰ ਬਾਣ ਹੈ, ਪਰ ਨੌਜਵਾਨ ਦੇ ਸੱਟ ਲੱਗੀ ਹੋਈ ਹੈ। ਸੋ ਸੱਟਾਂ ਅਕਸਰ ਲੱਗ ਜਾਂਦੀ ਹੈ, ਪਰ ਪੁੱਜਦੇ ਮੈਦਾਨਾਂ ਦੇ ਅੰਦਰ ਇਹ ਨੌਜਵਾਨ, ਕਿਉਂਕਿ ਪਿਆਰ ਕਰਦੀ ਹੈ ਸੰਗਤ, ਸੰਗਤ ਦੀ ਹਾਜ਼ਰੀ ਦੇ ਵਿੱਚ ਇਹ ਨੌਜਵਾਨ ਪੁੱਜਦੇ ਨੇ। Shillu ਜੀ ਆਇਆਂ ਨੂੰ, ਦੁਨੀਆ ਤੈਨੂੰ ਪਿਆਰ ਕਰਦੀ ਹੈ। ਸੋ ਜੁਗ ਜੁਗ ਜਵਾਨੀਆਂ ਮਾਣ ਨੌਜਵਾਨ। ਆ Shillu ਨੇ ਆਪਣਾ ਜ਼ਖਮ ਦਿਖਾਇਆ, ਪੈਰ ਦੇ ਉੱਪਰ ਗਹਿਰਾ ਜ਼ਖਮ ਹੈ, ਪਰ ਸੰਗਤ ਦੇ ਪਿਆਰ ਕਰਕੇ ਆਇਆ। ਕਹਿੰਦਾ ਉਸਤਾਦ ਜੀ ਮੈਂ ਕੱਲ ਵੀ ਨਹੀਂ ਖੇਡ ਸਕਿਆ, ਮੈਂ ਅੱਜ ਵੀ ਖੇਡ ਨਹੀਂ ਸਕਦਾ, ਆਹ ਦੇਖੋ ਜ਼ਖਮ ਵੱਡਾ ਹੈ। ਸੋ ਦਾਰੇ ਦੇ ਨਾਲ ਪਿਆਰ ਹੈ, ਦਾਰੇ ਗਿੱਲ ਦੇ ਨਾਲ, ਇਸ ਕਰਕੇ ਇਹ ਸਾਡੇ ਕੋਲ ਪੁੱਜਿਆ ਹੈ। ਜਿਹੜੇ ਜਿਹੜੇ Shillu ਨੂੰ ਪਿਆਰ ਕਰਦੇ ਉਹਦੀ ਚੜ੍ਹਦੀ ਕਲਾ ਦੇ ਵਾਸਤੇ ਇੱਕ ਵਾਰੀ ਜ਼ੋਰਦਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। Shillu ਤੇਰਾ ਆਉਣਾ ਹੀ ਮੁਬਾਰਕ ਹੈ, ਬਹੁਤ ਬਹੁਤ ਤੇਰਾ ਧੰਨਵਾਦ ਕਰਦੇ ਆ, ਕਿਉਂਕਿ ਸੱਟਾਂ ਜਦੋਂ ਲੱਗ ਜਾਂਦੀਆਂ ਫਿਰ ਮਾਮਲਾ ਗੜਬੜ ਹੋ ਜਾਂਦਾ ਹੈ। Shillu ਦੁਨੀਆ ਦਾ ਵੱਡਾ ਖਿਡਾਰੀ ਹੈ, ਦੁਨੀਆ ਦਾ ਮਹਾਨ Kabaddi ਖਿਡਾਰੀ ਹੈ, ਕਿਉਂਕਿ ਸੀਜ਼ਨ ਬਹੁਤ ਲੰਬਾ ਚੱਲਿਆ। ਸੋ ਇਹਨਾਂ ਨੇ ਖੇਡ ਕੇ ਖੇਡ Kabaddi ਲੋਕਾਂ ਦਾ ਐਂਟਰਟੇਨਮੈਂਟ ਕੀਤਾ, ਮਨੋਰੰਜਨ ਜਿਹੜਾ ਹੈ ਉਹ ਕੀਤਾ ਪੂਰੇ ਪੰਜਾਬ ਹਰਿਆਣੇ ਦੇ ਵਿੱਚ। ਪਰ ਸੱਟਾਂ ਜਦੋਂ ਲੱਗ ਜਾਂਦੀਆਂ ਤੇ ਵਾਕਿਆ ਪਹਿਲੋਂ ਆ ਕੇ ਮੈਨੂੰ ਜ਼ਖਮ ਦਿਖਾਇਆ, ਕਹਿੰਦਾ ਉਸਤਾਦ ਜੀ ਆ ਵੀ ਇਹ ਜ਼ਖਮ ਪਹਿਲਾਂ ਆਪ ਦੇਖੋ, ਵੱਡਾ ਜ਼ਖਮ ਹੈ ਪੈਰ ਤੇ, ਪਰ ਇਹ ਨਹੀਂ ਖੇਡ ਸਕਦਾ। ਇਹ ਹਾਜ਼ਰੀ ਲਵਾਵੇਗਾ ਜਿੱਥੋਂ ਜਿੱਥੋਂ ਦੀ Shillu ਜਾਵੇਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਚਹੇਤਾ Kabaddi ਖਿਡਾਰੀ ਹੈ। ਇਹ ਸਦੀਆਂ ਲੱਗਦੀਆਂ ਨੇ ਇਹੋ ਜਿਹੇ ਪਲੇਅਰ ਪੈਦਾ ਹੋਣ ਦੇ ਵਾਸਤੇ, ਇਹ ਸਾਲਾਂ ਦੀ ਗੱਲ ਨਹੀਂ ਹੁੰਦੀ, ਸਦੀਆਂ ਬਾਅਦ ਇਹੋ ਜਿਹੇ ਰੁਸਤਮ ਜਿਹੜੇ ਹੈ ਉਹ ਪੈਦਾ ਹੁੰਦੇ ਨੇ, ਜੋ ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਆਪਣੀ ਸਟੇਟ ਦਾ, ਆਪਣੇ ਦੇਸ਼ ਦਾ, ਆਪਣੇ ਖੇਡ ਦਾ ਨਾਮ ਰੌਸ਼ਨ ਕਰਦੇ ਦੁਨੀਆ ਦੇ ਵਿੱਚ। ਬਲਜਿੰਦਰ ਸਿੰਘ ਜੀ ਵੜੈਚ ਸਾਹਿਬ, ਸਾਡੇ ਕੋਚ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਦਾ।